ਜੇ ਤੁਹਾਡੇ ਕੋਲ ਇਹ ਤਿੰਨ ਚੀਜ਼ਾਂ ਹੈਗੀਆਂ ਨਾ, ਤਾਂ ਕਾਮਯਾਬੀ ਤੁਹਾਡੇ ਕਦਮ ਚੁੰਮੇਗੀ। ਇਸ ਤੋਂ ਪਹਿਲਾਂ ਕਿ ਤੁਸੀਂ ਕਹਾਣੀ ਸੁਣਨ ਵਿੱਚ ਖੋ ਜਾਓ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ। ਕੇਰਲ ਵਿੱਚ ਇੱਕ ਮੇਧਾਵੀ ਨਾਮ ਦਾ ਰਾਜਾ ਰਾਜ ਕਰਦਾ ਸੀ। ਦੁਸ਼ਮਣਾਂ ਨੇ ਉਸ ਦੇ ਦੇਸ਼ ਤੇ ਚੜ੍ਹਾਈ ਕੀਤੀ। ਯੁੱਧ ਵਿੱਚ ਰਾਜਾ ਮਾਰਿਆ ਗਿਆ। ਪਤੀ ਦੀ ਮੌਤ ਦੇ ਦੁੱਖ ਚੋਂ ਰਾਣੀ ਵੀ ਉਸ ਦੇ ਨਾਲ ਸਤੀ ਹੋ ਗਈ। ਰਾਜਾ ਦਾ ਇਕਲੌਤਾ ਪੁੱਤ ਚੰਦਰਹਾਸ ਅਜੇ ਪੰਜ ਸਾਲ ਦਾ ਹੀ ਸੀ। ਦਾਈ ਨੇ ਚੁੱਪਚਾਪ ਉਸ ਨੂੰ ਨਗਰ ਵਿੱਚੋਂ ਕੱਢਿਆ ਤੇ ਕੁੰਤਲਪੁਰ ਲੈ ਗਈ। ਉਹ ਸਵਾਮੀ ਭਗਤ ਦਾਈ ਮਿਹਨਤ ਮਜ਼ਦੂਰੀ ਕਰਕੇ ਰਾਜਕੁਮਾਰ ਦਾ ਪਾਲਣ ਪੋਸ਼ਣ ਕਰਨ ਲੱਗੀ। ਚੰਦਰਹਾਸ ਬੜਾ ਹੀ ਸੋਹਣਾ ਸੀ ਤੇ ਬਹੁਤ ਹੀ ਸਰਲ ਤੇ ਨਿਮਰ ਸੀ। ਕੁੰਤਲਪੁਰ ਦੇ ਸਾਰੇ ਲੋਕ ਇਸ ਤਰ੍ਹਾਂ ਦੇ ਭੋਲੇ ਤੇ ਸੋਹਣੇ ਬਾਲਕ ਨਾਲ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਸਨ। ਕਹਿੰਦੇ ਆ, ਜੋ ਅਨਾਥ ਹੋ ਜਾਂਦਾ, ਜਿਸ ਦਾ ਕੋਈ ਨਹੀਂ ਹੁੰਦਾ, ਉਸ ਦਾ ਖੁਦ ਉਹ ਭਗਵਾਨ ਹੁੰਦਾ, ਉਹ ਰੱਬ ਹੁੰਦਾ। ਤੇ ਭਗਵਾਨ ਦੀ ਕਿਰਪਾ ਨਾਲ ਇੱਕ ਦਿਨ ਨਾਰਦ ਮੁਨੀ ਜੀ ਘੁੰਮਦੇ ਹੋਏ ਕੁੰਤਲਪੁਰ ਪਹੁੰਚੇ। ਉਸ ਬਾਲਕ ਨੂੰ ਇੱਕ ਸ਼ਾਲਗਰਾਮ ਦੀ ਮੂਰਤੀ ਦੇ ਕੇ ਮੰਤਰ ਦੱਸ ਗਏ। ਛੋਟਾ ਬਾਲਕ ਦੇਵ ਰਿਸ਼ੀ ਦੀ ਕਿਰਪਾ ਨਾਲ ਹਰੀ ਭਗਤ ਹੋ ਗਿਆ। ਹੁਣ ਜਿਸ ਸਮੇਂ ਉਹ ਆਪਣੇ ਆਪ ਨੂੰ ਭੁੱਲ ਕੇ ਆਪਣੇ ਕੋਮਲ ਕੰਠ ਨਾਲ ਪ੍ਰਭੂ ਦਾ ਗੁਣਗਾਨ ਕਰਦਾ ਹੋਇਆ ਨ੍ਰਿਤ ਕਰਦਾ, ਤਾਂ ਦੇਖਣ ਵਾਲੇ ਉਸ ਨੂੰ ਦੇਖ ਕੇ ਮੰਤਰ ਮੁਗਧ ਹੋ ਜਾਂਦੇ। ਕੁੰਤਲਪੁਰ ਦਾ ਰਾਜਾ ਪਰਮ ਭਗਵਤ ਭਗਤ ਤੇ ਸੰਸਾਰ ਦੇ ਭੋਗ ਵਿਲਾਸ ਤੋਂ ਪੂਰੀ ਤਰ੍ਹਾਂ ਦੂਰ ਰਹਿਣ ਵਾਲਾ ਸੀ। ਉਹਨਾਂ ਦਾ ਕੋਈ ਪੁੱਤ ਨਹੀਂ ਸੀ, ਸਿਰਫ ਚੰਪਕ ਮਾਲਣੀ ਨਾਮ ਦੀ ਇੱਕ ਕੁੜੀ ਸੀ। ਮਹਰਿਸ਼ੀ ਗਾਲਬ ਨੂੰ ਰਾਜਾ ਨੇ ਆਪਣਾ ਗੁਰੂ ਬਣਾਇਆ ਹੋਇਆ ਸੀ ਤੇ ਗੁਰੂ ਦੇ ਉਪਦੇਸ਼ ਅਨੁਸਾਰ ਉਹ ਭਗਵਾਨ ਦੇ ਭਜਨ ਵਿੱਚ ਲੱਗਾ ਰਹਿੰਦਾ। ਰਾਜ ਦਾ ਪੂਰਾ ਪ੍ਰਬੰਧ ਮੰਤਰੀ ਦ੍ਰਿਸ਼ਟ ਬੁੱਧੀ ਕਰਦਾ ਸੀ। ਮੰਤਰੀ ਦੀ ਅਲੱਗ ਤੋਂ ਬਹੁਤ ਜ਼ਿਆਦਾ ਸੰਪਤੀ ਸੀ। ਰਾਜਾ ਤਾਂ ਭਗਵਤ ਭਗਤੀ ਚੋਂ ਲੀਨ ਰਹਿੰਦਾ ਸੀ, ਤਾਂ ਇੱਕ ਪ੍ਰਕਾਰ ਨਾਲ ਕੁੰਤਲਪੁਰ ਦਾ ਸ਼ਾਸਕ ਮੰਤਰੀ ਦ੍ਰਿਸ਼ਟ ਬੁੱਧੀ ਹੀ ਸੀ। ਮੰਤਰੀ ਦਾ ਮਦਨ ਨਾਮ ਦਾ ਇੱਕ ਪੁੱਤਰ ਸੀ, ਜੋ ਉਸ ਦੀ ਰਾਜ-ਕਾਜ ਵਿੱਚ ਮਦਦ ਕਰਦਾ ਸੀ। ਮੰਤਰੀ ਦੀ ਇੱਕ ਬਹੁਤ ਹੀ ਸੋਹਣੀ ਲੜਕੀ ਵੀ ਸੀ। ਮੰਤਰੀ ਦੀ ਰੁਚੀ ਸਿਰਫ ਰਾਜ-ਕਾਜ ਤੇ ਧਨ ਇਕੱਠਾ ਕਰਨ ਚੋਂ ਸੀ, ਪਰ ਉਹਨਾਂ ਦਾ ਪੁੱਤਰ ਮਦਨ ਭਗਵਾਨ ਦਾ ਭਗਤ ਸੀ। ਉਹ ਸਾਧੂ ਸੰਤਾਂ ਦੀ ਸੇਵਾ ਕਰਦਾ ਸੀ। ਇਸ ਲਈ ਮੰਤਰੀ ਦੇ ਮਹਿਲ ਚੋਂ ਜਿੱਥੇ ਵਿਲਾਸ ਤੇ ਰਾਗ ਰੰਗ ਚੱਲਦਾ ਰਹਿੰਦਾ, ਉੱਥੇ ਕਦੇ-ਕਦੇ ਸੰਤ ਵੀ ਇਕੱਠੇ ਹੋ ਜਾਂਦੇ ਸੀ ਤੇ ਭਗਵਾਨ ਦੀ ਪਵਿੱਤਰ ਕਥਾ ਵੀ ਹੁੰਦੀ ਸੀ। ਇਹਨਾਂ ਕੰਮਾਂ ਵਿੱਚ ਰੁਚੀ ਨਾ ਹੋਣ ਤੇ ਵੀ ਮੰਤਰੀ ਦ੍ਰਿਸ਼ਟ ਬੁੱਧੀ ਆਪਣੇ ਪੁੱਤਰ ਕਰਕੇ ਕੁਝ ਨਾ ਬੋਲਦਾ। ਇੱਕ ਦਿਨ ਮੰਤਰੀ ਦੇ ਮਹਿਲ ਚੋਂ ਰਿਸ਼ੀਗਣ ਬੈਠੇ ਹੋਏ ਸਨ, ਭਗਵਾਨ ਦੀ ਕਥਾ ਹੋ ਰਹੀ ਸੀ ਕਿ ਉਸੇ ਸਮੇਂ ਸੜਕ ਤੇ ਭਵਨ ਦੇ ਸਾਹਮਣਿਓਂ ਭਗਵਾਨ ਦੇ ਨਾਮ ਦਾ ਕੀਰਤਨ ਕਰਦਾ ਹੋਇਆ ਚੰਦਰਹਾਸ ਬਾਲਕਾਂ ਦੀ ਮੰਡਲੀ ਨਾਲ ਨਿਕਲਿਆ। ਬੱਚਿਆਂ ਦੀ ਮਧੁਰ ਕੀਰਤਨ ਦੀ ਆਵਾਜ਼ ਸੁਣ ਕੇ ਰਿਸ਼ੀਆਂ ਦੇ ਕਹਿਣ ਤੇ ਮਦਨ ਨੇ ਸਾਰਿਆਂ ਨੂੰ ਉੱਥੇ ਬੁਲਾ ਲਿਆ। ਚੰਦਰਹਾਸ ਦੇ ਨਾਲ ਬਾਲਕ ਨੱਚਣ ਗਾਉਣ ਲੱਗੇ। ਮੰਤਰੀ ਦ੍ਰਿਸ਼ਟ ਬੁੱਧੀ ਵੀ ਉਸੇ ਸਮੇਂ ਉੱਥੇ ਆ ਗਿਆ। ਮੁਨੀਆਂ ਨੇ ਤੇਜਸਵੀ ਬਾਲਕ ਚੰਦਰਹਾਸ ਨੂੰ ਇੰਨਾ ਮਗਨ ਹੋ ਕੇ ਕੀਰਤਨ ਕਰਦੇ ਦੇਖਿਆ ਤਾਂ ਉਹ ਵੀ ਮੰਤਰ ਮੁਗਧ ਹੋ ਗਏ। ਕੀਰਤਨ ਖਤਮ ਹੋਣ ਤੇ ਸਨੇਹਪੂਰਵਕ ਕੋਲ ਬੁਲਾ ਕੇ ਰਿਸ਼ੀਆਂ ਨੇ ਉਸ ਨੂੰ ਕੋਲ ਬਿਠਾ ਲਿਆ ਤੇ ਉਸ ਦੇ ਸਰੀਰ ਦੇ ਲੱਛਣਾਂ ਨੂੰ ਦੇਖਣ ਲੱਗੇ। ਰਿਸ਼ੀਆਂ ਨੇ ਚੰਦਰਹਾਸ ਦੇ ਸਰੀਰਕ ਲੱਛਣ ਦੇਖ ਕੇ ਦ੍ਰਿਸ਼ਟ ਬੁੱਧੀ ਨੂੰ ਕਿਹਾ, ਮੰਤਰੀ ਜੀ, ਤੁਸੀਂ ਇਸ ਬਾਲਕ ਦਾ ਪ੍ਰੇਮ ਪੂਰਵਕ ਪਾਲਣ ਪੋਸ਼ਣ ਕਰੋ, ਇਸ ਨੂੰ ਆਪਣੇ ਘਰ ਰੱਖੋ। ਇਹੀ ਤੁਹਾਡੀ ਸੰਪੂਰਨ ਜਾਇਦਾਦ ਦਾ ਸੁਆਮੀ ਤੇ ਇਸ ਦੇਸ਼ ਦਾ ਨਰੇਸ਼ ਹੋਵੇਗਾ। ਇੱਕ ਅਣਜਾਣ ਤੇ ਕੁਲਹੀਣ ਭਿਖਾਰੀ ਬਾਲਕ ਮੇਰੀ ਜਾਇਦਾਦ ਦਾ ਸੁਆਮੀ ਹੋਵੇਗਾ। ਇਹ ਗੱਲ ਦ੍ਰਿਸ਼ਟ ਬੁੱਧੀ ਦੇ ਦਿਲ ਤੇ ਤੀਰ ਦੀ ਤਰ੍ਹਾਂ ਲੱਗੀ। ਉਹ ਤਾਂ ਆਪਣੇ ਮੁੰਡੇ ਨੂੰ ਰਾਜਾ ਬਣਾਉਣ ਦਾ ਸੁਪਨਾ ਦੇਖ ਰਿਹਾ ਸੀ। ਹੁਣ ਇੱਕ ਭਿਖਾਰੀ ਜਿਹਾ ਮੁੰਡਾ ਉਸ ਦੀਆਂ ਸਾਰੀਆਂ ਇੱਛਾਵਾਂ ਨੂੰ ਨਸ਼ਟ ਕਰ ਦੇਵੇਗਾ। ਇਹ ਉਸ ਤੋਂ ਸਹਿਣ ਨਹੀਂ ਸੀ ਹੋ ਰਿਹਾ। ਉਹਨਾਂ ਨੇ ਕਿਸੇ ਨੂੰ ਕੁਝ ਨਾ ਕਿਹਾ, ਪਰ ਸਭ ਮੁੰਡਿਆਂ ਨੂੰ ਮਠਿਆਈ ਦੇਣ ਦੇ ਬਹਾਨੇ ਘਰ ਦੇ ਅੰਦਰ ਲੈ ਗਿਆ। ਮਠਿਆਈ ਦੇ ਕੇ ਦੂਜੇ ਮੁੰਡਿਆਂ ਨੂੰ ਤਾਂ ਉਸਨੇ ਵਿਦਾ ਕਰ ਦਿੱਤਾ, ਸਿਰਫ ਚੰਦਰਹਾਸ ਨੂੰ ਰੋਕ ਲਿਆ। ਉਸਨੇ ਆਪਣੇ ਇੱਕ ਵਿਸ਼ਵਾਸੀ ਨੂੰ ਬੁਲਾ ਕੇ ਉਸ ਨੂੰ ਚੁੱਪਚਾਪ ਸਮਝਾ ਕੇ ਤੇ ਲੋਭ ਲਾਲਚ ਦੇ ਕੇ ਉਹਦੇ ਨਾਲ ਚੰਦਰਹਾਸ ਨੂੰ ਭੇਜ ਦਿੱਤਾ। ਚੰਦਰਹਾਸ ਨੇ ਜਦ ਦੇਖਿਆ ਕਿ ਉਹ ਉਸ ਨੂੰ ਸੁਨਸਾਨ ਜੰਗਲ ਵਿੱਚ ਰਾਤ ਦੇ ਸਮੇਂ ਲਿਆਇਆ ਤਾਂ ਉਸ ਦਾ ਉਦੇਸ਼ ਸਮਝ ਕੇ ਚੰਦਰਹਾਸ ਨੇ ਕਿਹਾ, ਵੀਰ, ਤੂੰ ਮੈਨੂੰ ਭਗਵਾਨ ਦੀ ਪੂਜਾ ਕਰ ਲੈਣ ਦੇ, ਫਿਰ ਮਾਰੀਂ। ਉਸਨੇ ਉਸ ਨੂੰ ਮਨਜ਼ੂਰੀ ਦੇ ਦਿੱਤੀ। ਚੰਦਰਹਾਸ ਨੇ ਸ਼ਾਲਗ੍ਰਾਮ ਜੀ ਦੀ ਮੂਰਤੀ ਕੱਢ ਕੇ ਉਸ ਦੀ ਪੂਜਾ ਕੀਤੀ ਤੇ ਉਸ ਦੇ ਸਾਹਮਣੇ ਪਰਮਾਤਮਾ ਦੀ ਉਸਤਤੀ ਕਰਨ ਲੱਗਾ। ਭੋਲੇ ਬਾਲਕ ਦਾ ਸੋਹਣਾ ਰੂਪ, ਮਧੁਰ ਸਵਰ ਤੇ ਭਗਵਾਨ ਦੀ ਭਗਤੀ ਦੇਖ ਕੇ ਉਸ ਦੀਆਂ ਅੱਖਾਂ 'ਚ ਹੰਝੂ ਆ ਗਏ। ਉਸ ਦੇ ਮਨ ਵਿੱਚ ਇੱਕ ਬੇਕਸੂਰ ਬਾਲਕ ਨੂੰ ਮਾਰਨ ਦੀ ਗੱਲ ਸੋਚ ਕੇ ਇੱਕ ਟੀਸ ਉੱਠੀ, ਪਰ ਉਸ ਨੂੰ ਮੰਤਰੀ ਦਾ ਵੀ ਡਰ ਸੀ। ਉਸਨੇ ਦੇਖਿਆ ਕਿ ਚੰਦਰਹਾਸ ਦੇ ਇੱਕ ਪੈਰ 'ਚੋਂ ਛੇ ਉਂਗਲਾਂ ਹਨ। ਉਸਨੇ ਤਲਵਾਰ ਨਾਲ ਜੋ ਇੱਕ ਉਂਗਲ ਜ਼ਿਆਦਾ ਸੀ ਉਸ ਨੂੰ ਕੱਟ ਲਿਆ ਤੇ ਬਾਲਕ ਨੂੰ ਉੱਥੇ ਛੱਡ ਕੇ ਘਰ ਵਾਪਸ ਆ ਗਿਆ। ਮਹਿਲ ਚੋਂ ਆ ਕੇ ਜਦ ਉਸਨੇ ਦ੍ਰਿਸ਼ਟ ਬੁੱਧੀ ਨੂੰ ਉਂਗਲ ਦਿਖਾਈ ਤਾਂ ਇਹ ਉਂਗਲ ਦੇਖ ਕੇ ਉਹ ਬਹੁਤ ਖੁਸ਼ ਹੋਇਆ। ਉਸ ਨੂੰ ਲੱਗਿਆ ਕਿ ਆਪਣੀ ਬੁੱਧੀ ਨਾਲ ਉਸਨੇ ਰਿਸ਼ੀਆਂ ਦੀ ਭਵਿੱਖਬਾਣੀ ਝੂਠੀ ਸਾਬਤ ਕਰ ਦਿੱਤੀ। ਕੁੰਤਲਪੁਰ ਰਾਜ ਦੇ ਅਧੀਨ ਹੀ ਇੱਕ ਛੋਟੀ ਜਿਹੀ ਰਿਆਸਤ ਸੀ ਚੰਦਨਪੁਰ। ਉੱਥੋਂ ਦਾ ਨਰੇਸ਼ ਕੁਲਿਕ ਕਿਸੇ ਕੰਮ ਤੋਂ ਸਵੇਰੇ ਸਵੇਰੇ ਜੰਗਲ ਵੱਲ ਘੋੜੇ ਤੇ ਚੜ੍ਹ ਕੇ ਜਾ ਰਿਹਾ ਸੀ ਤਾਂ ਉਸ ਦੇ ਕੰਨਾਂ ਵਿੱਚ ਬੜੀ ਮਧੁਰ ਭਗਵਾਨ ਦੇ ਨਾਮ ਦੇ ਕੀਰਤਨ ਦੀ ਆਵਾਜ਼ ਪਈ। ਕੱਟੀ ਉਂਗਲ ਦੀ ਪੀੜ ਨਾਲ ਧਰਤੀ ਤੇ ਪਿਆ ਚੰਦਰਹਾਸ ਕਰੁਣਾ ਕੀਰਤਨ ਕਰ ਰਿਹਾ ਸੀ।
ਨਰੇਸ਼ ਨੇ ਕੁਝ ਦੂਰੀ ਤੋਂ ਬੜੀ ਹੈਰਾਨੀ ਨਾਲ ਦੇਖਿਆ ਕਿ ਛੋਟਾ ਦੇਵ ਕੁਮਾਰ ਵਰਗਾ ਬਾਲਕ ਧਰਤੀ ਤੇ ਪਿਆ ਤੇ ਉਸ ਦੇ ਚਾਰੇ ਪਾਸੇ ਅਨੋਖਾ ਪ੍ਰਕਾਸ਼ ਫੈਲਿਆ ਹੋਇਆ। ਨਰੇਸ਼ ਦੇ ਕੋਈ ਔਲਾਦ ਨਹੀਂ ਸੀ। ਉਹਨੇ ਸੋਚਿਆ ਕਿ ਭਗਵਾਨ ਨੇ ਉਹਦੇ ਲਈ ਇਹੀ ਦੇਵ ਕੁਮਾਰ ਭੇਜਿਆ। ਉਸਨੇ ਘੋੜੇ ਤੋਂ ਉਤਰ ਕੇ ਬੜੇ ਪਿਆਰ ਨਾਲ ਚੰਦਰਹਾਸ ਨੂੰ ਗੋਦੀ ਵਿੱਚ ਚੁੱਕਿਆ ਤੇ ਉਹਦੇ ਸਰੀਰ ਦੀ ਧੂੜ ਸਾਫ਼ ਕੀਤੀ ਤੇ ਉਸ ਨੂੰ ਆਪਣੇ ਰਾਜ ਭਵਨ ਵਿੱਚ ਲੈ ਗਿਆ। ਚੰਦਰਹਾਸ ਹੁਣ ਚੰਦਨਪੁਰ ਦਾ ਯੁਵਰਾਜ ਬਣ ਗਿਆ ਸੀ। ਉਸਨੇ ਗੁਰੂ ਕੋਲ ਰਹਿ ਕੇ ਵੇਦਾਂ ਤੇ ਸ਼ਾਸਤਰਾਂ ਦਾ ਅਧਿਐਨ ਕੀਤਾ। ਰਾਜਕੁਮਾਰ ਨੇ ਅਸਤਰ ਸ਼ਸਤਰ ਚਲਾਉਣਾ ਤੇ ਨੀਤੀ ਸ਼ਾਸਤਰ ਦੀ ਸਿੱਖਿਆ ਲਈ। ਆਪਣੇ ਸਦਗੁਣਾਂ ਨਾਲ ਉਹ ਰਾਜ ਪਰਿਵਾਰ ਲਈ ਪ੍ਰਾਣਾਂ ਦੇ ਸਮਾਨ ਪਿਆਰਾ ਹੋ ਗਿਆ। ਸਮਾਂ ਬੀਤਣ ਦੇ ਨਾਲ ਰਾਜਕੁਮਾਰ ਚੰਦਰਹਾਸ ਹੁਣ ਇੱਕ ਹੱਟਾ ਕੱਟਾ ਤੇ ਸੋਹਣਾ ਨੌਜਵਾਨ ਬਣ ਚੁੱਕਾ ਸੀ। ਨਰੇਸ਼ ਕੁਲਿਕ ਨੇ ਹੁਣ ਉਸੇ ਤੇ ਰਾਜ ਦਾ ਭਾਰ ਛੱਡ ਦਿੱਤਾ ਸੀ। ਰਾਜਕੁਮਾਰ ਚੰਦਰਹਾਸ ਦੇ ਪ੍ਰਬੰਧ ਵਿੱਚ ਛੋਟੀ ਜਿਹੀ ਰਿਆਸਤ ਹਰੀ ਗੁਣਗਾਨ ਚੋਂ ਪਰਿਪੂਰਨ ਹੋ ਗਈ। ਰਾਜ 'ਚ ਹੁਣ ਕੋਈ ਦੁਖੀ ਨਹੀਂ ਸੀ। ਚੰਦਨਪੁਰ ਰਿਆਸਤ ਵੱਲੋਂ ਕੁੰਤਲਪੁਰ ਨੂੰ ਦਸ ਹਜ਼ਾਰ ਸੋਨੇ ਦੀਆਂ ਅਸ਼ਰਫੀਆਂ ਕਰ ਭਾਵ ਟੈਕਸ ਦੇ ਰੂਪ ਵਿੱਚ ਹਰ ਸਾਲ ਦਿੱਤੀਆਂ ਜਾਂਦੀਆਂ ਸਨ। ਹੁਣ ਇਸ ਵਾਰ ਚੰਦਰਹਾਸ ਨੇ ਇਹਨਾਂ ਅਸ਼ਰਫੀਆਂ ਦੇ ਨਾਲ ਹੋਰ ਵੀ ਬਹੁਤ ਸਾਰਾ ਧਨ ਤੋਹਫੇ ਦੇ ਰੂਪ ਵਿੱਚ ਭੇਜਿਆ। ਦ੍ਰਿਸ਼ਟ ਬੁੱਧੀ ਨੇ ਜਦ ਚੰਦਰਪੁਰ ਰਾਜ ਦੇ ਐਸ਼ਵਰਿਆ ਤੇ ਉਥੋਂ ਦੇ ਯੁਵਰਾਜ ਦੇ ਸੁਸ਼ਾਸਨ ਦੀ ਕਥਾ ਸੁਣੀ ਤਾਂ ਉਹ ਖੁਦ ਉਥੋਂ ਦੀ ਵਿਵਸਥਾ ਦੇਖਣ ਚੰਦਨਪੁਰ ਚਲਾ ਗਿਆ। ਨਰੇਸ਼ ਕੁਲਿਕ ਤੇ ਰਾਜਕੁਮਾਰ ਨੇ ਉਸ ਦਾ ਖੁੱਲੇ ਦਿਲ ਨਾਲ ਸਵਾਗਤ ਕੀਤਾ। ਇੱਥੇ ਆ ਕੇ ਜਦ ਦ੍ਰਿਸ਼ਟ ਬੁੱਧੀ ਨੇ ਚੰਦਰਹਾਸ ਨੂੰ ਦੇਖਿਆ ਤਾਂ ਉਸ ਦੇ ਤੇਜ ਤੋਂ ਹੀ ਉਸ ਨੂੰ ਪਹਿਚਾਣ ਗਿਆ ਕਿ ਇਹ ਤਾਂ ਉਹੀ ਬਾਲਕ ਆ, ਇਹ ਬਚ ਕਿਵੇਂ ਗਿਆ? ਇਹ ਜਾਣਨ ਲਈ ਉਸ ਦਾ ਦਿਲ ਵਿਆਕੁਲ ਹੋ ਗਿਆ। ਇੱਕ ਇੱਕ ਵਾਰ ਫੇਰ ਮੰਤਰੀ ਦ੍ਰਿਸ਼ਟ ਬੁੱਧੀ ਨੇ ਰਾਜਕੁਮਾਰ ਨੂੰ ਮਾਰਨ ਦੀ ਸਾਜ਼ਿਸ਼ ਰਚੀ ਤੇ ਇੱਕ ਚਿੱਠੀ ਦੇ ਕੇ ਕਿਹਾ, ਯੁਵਰਾਜ ਬਹੁਤ ਹੀ ਜ਼ਰੂਰੀ ਕੰਮ ਹੈ ਤੇ ਦੂਜੇ ਕਿਸੇ ਤੇ ਮੇਰਾ ਵਿਸ਼ਵਾਸ ਨਹੀਂ। ਤੂੰ ਖੁਦ ਇਸ ਚਿੱਠੀ ਨੂੰ ਲੈ ਕੇ ਕੁੰਤਲਪੁਰ ਜਾ ਤੇ ਧਿਆਨ ਰਹੇ ਰਸਤੇ ਵਿੱਚ ਚਿੱਠੀ ਖੁੱਲੇ ਨਾ ਤੇ ਕੋਈ ਵੀ ਇਸ ਗੱਲ ਨੂੰ ਨਾ ਜਾਣੇ। ਇਸ ਨੂੰ ਸਿੱਧੇ ਮੇਰੇ ਬੇਟੇ ਮਦਨ ਨੂੰ ਹੀ ਦੇਣਾ। ਚੰਦਰਹਾਸ ਘੋੜੇ ਤੇ ਚੜ੍ਹ ਕੇ ਇਕੱਲਾ ਚਿੱਠੀ ਲੈ ਕੇ ਕੁੰਤਲਪੁਰ ਵੱਲ ਚੱਲ ਪਿਆ। ਦਿਨ ਦੇ ਤੀਜੇ ਪਹਿਰ ਉਹ ਕੁੰਤਲਪੁਰ ਦੇ ਨੇੜੇ ਰਾਜਾ ਦੇ ਬਗੀਚੇ ਵਿੱਚ ਪਹੁੰਚਿਆ। ਚੰਦਰਹਾਸ ਨੂੰ ਬਹੁਤ ਪਿਆਸ ਲੱਗੀ ਸੀ ਤੇ ਉਹ ਥੱਕਿਆ ਹੋਇਆ ਸੀ। ਘੋੜੇ ਨੂੰ ਪਾਣੀ ਪਿਆ ਕੇ ਉਸਨੇ ਇੱਕ ਪਾਸੇ ਬੰਨ੍ਹ ਦਿੱਤਾ ਤੇ ਖੁਦ ਵੀ ਸਰੋਵਰ ਤੋਂ ਪਾਣੀ ਪੀ ਕੇ ਇੱਕ ਦਰਖਤ ਦੀ ਛਾਂ ਹੇਠ ਲੰਮਾ ਪੈ ਗਿਆ ਤੇ ਪੈਂਦੇ ਹੀ ਉਹਨੂੰ ਨੀਂਦ ਆ ਗਈ। ਉਸੇ ਸਮੇਂ ਉਸ ਬਗੀਚੇ 'ਚੋਂ ਰਾਜਕੁਮਾਰੀ ਚੰਪਕ ਮਾਲਣੀ ਆਪਣੀਆਂ ਸਹੇਲੀਆਂ ਤੇ ਮੰਤਰੀ ਦੀ ਲੜਕੀ ਵਿਸ਼ਜਾ ਨਾਲ ਘੁੰਮਣ ਆਈ ਸੀ। ਸੰਜੋਗਵਸ ਮੰਤਰੀ ਦੀ ਲੜਕੀ ਵਿਸ਼ਜਾ ਇਕੱਲੀ ਉਧਰ ਚੱਲੀ ਆਈ ਜਿੱਥੇ ਚੰਦਰਹਾਸ ਸੁੱਤਾ ਪਿਆ ਸੀ। ਬਹੁਤ ਹੀ ਸੋਹਣੇ ਨੌਜਵਾਨ ਨੂੰ ਦੇਖ ਕੇ ਉਹ ਉਸ ਤੇ ਮੋਹਿਤ ਹੋ ਗਈ ਤੇ ਧਿਆਨ ਨਾਲ ਉਸ ਨੂੰ ਦੇਖਣ ਲੱਗੀ। ਉਸ ਨੂੰ ਉਸ ਦੇ ਹੱਥ ਵਿੱਚ ਇੱਕ ਚਿੱਠੀ ਦਿਸੀ। ਉਸ ਨੇ ਹੌਲੀ ਦੇਣੇ ਉਹ ਚਿੱਠੀ ਉਸ ਦੇ ਹੱਥ ਚੋਂ ਖਿੱਚੀ ਤੇ ਪੜ੍ਹਨ ਲੱਗੀ। ਚਿੱਠੀ ਉਸ ਦੇ ਪਿਤਾ ਦੀ ਸੀ ਜੋ ਕਿ ਉਸਨੇ ਆਪਣੇ ਪੁੱਤਰ ਨੂੰ ਲਿਖੀ ਸੀ। ਚਿੱਠੀ 'ਚ ਉਸਨੇ ਆਪਣੇ ਪੁੱਤਰ ਨੂੰ ਲਿਖਿਆ ਸੀ ਕਿ ਜਦ ਤੇਰੇ ਕੋਲ ਚਿੱਠੀ ਲੈ ਕੇ ਇਹ ਰਾਜਕੁਮਾਰ ਪਹੁੰਚੇ ਤਾਂ ਇਸ ਨੂੰ ਵਿਸ਼ ਦੇ ਦੇਣਾ।
ਇਸ ਦੇ ਕੁਲ, ਵਿਦਿਆ ਆਦਿ ਦਾ ਕੋਈ ਵੀ ਵਿਚਾਰ ਨਾ ਕਰਕੇ ਮੇਰੇ ਆਦੇਸ਼ ਦਾ ਤੁਰੰਤ ਪਾਲਣ ਕਰਨਾ। ਮੰਤਰੀ ਦੀ ਲੜਕੀ ਨੂੰ ਇੱਕ ਵਾਰ ਚਿੱਠੀ ਪੜ੍ਹ ਕੇ ਬਹੁਤ ਦੁੱਖ ਹੋਇਆ। ਉਸ ਦੀ ਸਮਝ ਚੋਂ ਕੁਝ ਨਾ ਆਇਆ ਕਿ ਉਸ ਦੇ ਪਿਤਾ ਜੀ ਇਹੋ ਜਿਹੇ ਸੋਹਣੇ ਦੇਵ ਕੁਮਾਰ ਨੂੰ ਕਿਉਂ ਵਿਸ਼ ਦੇਣਾ ਚਾਹੁੰਦੇ ਹਨ। ਉਸ ਨੂੰ ਲੱਗਿਆ ਕਿ ਪਿਤਾ ਜੀ ਇਸ ਨਾਲ ਮੇਰਾ ਵਿਆਹ ਕਰਾਉਣਾ ਚਾਹੁੰਦੇ ਆ ਤੇ ਮੇਰਾ ਨਾਮ ਲਿਖਦੇ ਸਮੇਂ ਭੁੱਲ ਗਏ ਜਾਂ ਅੱਖਰ ਛੱਡ ਦਿੱਤੇ। ਉਸਨੇ ਭਗਵਾਨ ਦੇ ਪ੍ਰਤੀ ਧੰਨਵਾਦ ਪ੍ਰਗਟ ਕੀਤਾ ਕਿ ਚਿੱਠੀ ਉਸ ਦੇ ਹੱਥ ਲੱਗੀ, ਕਿਤੇ ਦੂਜੇ ਦੇ ਹੱਥ ਲੱਗ ਜਾਂਦੀ ਤਾਂ ਕਿੰਨਾ ਅਨਰਥ ਹੋ ਜਾਂਦਾ। ਆਪਣੀਆਂ ਅੱਖਾਂ ਦੇ ਕੱਜਲ ਨਾਲ ਉਸਨੇ ਚਿੱਠੀ ਵਿੱਚ ਵਿਸ਼ ਨੂੰ ਵਿਸ਼ ਜਾ ਕਰ ਦਿੱਤਾ ਤੇ ਚਿੱਠੀ ਨੂੰ ਬੰਦ ਕਰਕੇ ਉਸ ਨੂੰ ਰਾਜਕੁਮਾਰ ਦੇ ਹੱਥ 'ਚੋਂ ਰੱਖ ਕੇ ਉੱਥੋਂ ਚਲੀ ਗਈ। ਚੰਦਰਹਾਸ ਦੀ ਜਦੋਂ ਨੀਂਦ ਖੁੱਲੀ ਤਾਂ ਉਹ ਛੇਤੀ ਦੇਣੇ ਮੰਤਰੀ ਦੇ ਘਰ ਗਿਆ ਤੇ ਮੰਤਰੀ ਦੇ ਪੁੱਤਰ ਮਦਨ ਨੂੰ ਚਿੱਠੀ ਦਿੱਤੀ। ਚਿੱਠੀ ਪੜ੍ਹ ਕੇ ਮੰਤਰੀ ਦੇ ਪੁੱਤਰ ਨੇ ਬ੍ਰਾਹਮਣਾਂ ਨੂੰ ਬੁਲਾ ਕੇ ਉਸੇ ਦਿਨ ਚੰਦਰਹਾਸ ਨਾਲ ਆਪਣੀ ਭੈਣ ਦਾ ਵਿਆਹ ਕਰ ਦਿੱਤਾ। ਵਿਆਹ ਦੇ ਸਮੇਂ ਕੁੰਤਲਪੁਰ ਦਾ ਰਾਜਾ ਵੀ ਪਹੁੰਚਿਆ ਤੇ ਚੰਦਰਹਾਸ ਨੂੰ ਦੇਖ ਕੇ ਉਹਨਾਂ ਨੂੰ ਲੱਗਿਆ ਕਿ ਉਸ ਦੀ ਲੜਕੀ ਲਈ ਵੀ ਇਹੀ ਯੋਗ ਵਰ ਹੈ। ਉਹਨਾਂ ਨੇ ਚੰਦਨਪੁਰ ਦੇ ਰਾਜਕੁਮਾਰ ਦੀ ਵਿਦਿਆ, ਬੁੱਧੀ ਤੇ ਵੀਰਤਾ ਆਦਿ ਦੀ ਬਹੁਤ ਪ੍ਰਸ਼ੰਸਾ ਸੁਣ ਰੱਖੀ ਸੀ। ਹੁਣ ਉਹਨਾਂ ਨੇ ਆਪਣੀ ਲੜਕੀ ਦਾ ਵਿਆਹ ਵੀ ਚੰਦਰਹਾਸ ਨਾਲ ਕਰਨ ਦਾ ਫੈਸਲਾ ਕਰ ਲਿਆ। ਦ੍ਰਿਸ਼ਟ ਬੁੱਧੀ ਤਿੰਨ ਦਿਨਾਂ ਬਾਅਦ ਜਦ ਵਾਪਸ ਆਇਆ ਤਾਂ ਉੱਥੋਂ ਦੀ ਸਥਿਤੀ ਦੇਖ ਕੇ ਉਹ ਗੁੱਸੇ ਨਾਲ ਪਾਗਲ ਹੋ ਗਿਆ। ਉਸਨੇ ਸੋਚਿਆ ਕਿ ਭਲਾ ਮੇਰੀ ਲੜਕੀ ਭਾਵੇਂ ਵਿਧਵਾ ਹੋ ਜਾਏ, ਪਰ ਇਸ ਦੁਸ਼ਮਣ ਦਾ ਵੱਧ ਮੈਂ ਜ਼ਰੂਰ ਕਰਾਂਗਾ। ਗੁੱਸੇ 'ਚ ਅੰਨੇ ਹੋਏ ਦਿਲ ਦੀ ਇਹੀ ਸਥਿਤੀ ਹੁੰਦੀ ਆ ਕਿ ਆਪਣੇ ਦਿਲ ਦੀ ਗੱਲ ਮੰਤਰੀ ਨੇ ਕਿਸੇ ਨੂੰ ਨਾ ਕਹੀ। ਨਗਰ ਦੇ ਬਾਹਰ ਪਰਬਤ ਤੇ ਇੱਕ ਦੇਵੀ ਦਾ ਮੰਦਰ ਸੀ। ਦ੍ਰਿਸ਼ਟ ਬੁੱਧੀ ਨੇ ਕਿਸੇ ਨੂੰ ਇਹ ਸਮਝਾ ਕੇ ਭੇਜ ਦਿੱਤਾ ਕਿ ਜੋ ਕੋਈ ਵੀ ਦੇਵੀ ਦੀ ਪੂਜਾ ਕਰਨ ਆਵੇ ਉਸ ਨੂੰ ਮਾਰ ਦੇਣਾ। ਮੰਤਰੀ ਨੇ ਚੰਦਰਹਾਸ ਨੂੰ ਕਿਹਾ ਕਿ ਹੁਣ ਤੂੰ ਮੇਰਾ ਜਵਾਈ ਹੋ ਗਿਆ, ਸਾਡੀ ਕੁਲ ਦੀ ਪ੍ਰਥਾ ਅਨੁਸਾਰ ਵਿਆਹ ਤੋਂ ਬਾਅਦ ਦੇਵੀ ਮਾਂ ਦੀ ਪੂਜਾ ਕੀਤੀ ਜਾਂਦੀ ਹੈ। ਮੰਤਰੀ ਨੇ ਚੰਦਰਹਾਸ ਨੂੰ ਸ਼ਾਮ ਦੇ ਸਮੇਂ ਬਿਲਕੁਲ ਇਕੱਲੇ ਜਾ ਕੇ ਦੇਵੀ ਦੀ ਪੂਜਾ ਕਰਨ ਦਾ ਆਦੇਸ਼ ਦਿੱਤਾ। ਇੱਧਰ ਕੁੰਤਲਪੁਰ ਦੇ ਰਾਜਾ ਜਲਦ ਤੋਂ ਜਲਦ ਆਪਣੀ ਧੀ ਦਾ ਵਿਆਹ ਚੰਦਰਹਾਸ ਨਾਲ ਕਰਨਾ ਚਾਹੁੰਦਾ ਸੀ। ਰਾਜਾ ਨੇ ਮੰਤਰੀ ਪੁੱਤਰ ਮਦਨ ਨੂੰ ਬੁਲਾ ਕੇ ਕਿਹਾ, ਪੁੱਤਰ, ਤੇਰਾ ਬਹਿਨੋਈ ਚੰਦਰਹਾਸ ਬੜਾ ਸੁਯੋਗ ਹੈ, ਉਸ ਨੂੰ ਭਗਵਾਨ ਨੇ ਇੱਥੇ ਭੇਜਿਆ ਹੈ। ਮੈਂ ਅੱਜ ਹੀ ਉਸ ਦੇ ਨਾਲ ਰਾਜਕੁਮਾਰੀ ਚੰਪਕ ਮਾਲਣੀ ਦਾ ਵਿਆਹ ਕਰਵਾ ਦੇਣਾ ਚਾਹੁੰਦਾ ਹਾਂ। ਸਵੇਰੇ ਉਸ ਨੂੰ ਸਿੰਘਾਸਨ ਤੇ ਬਿਠਾ ਕੇ ਮੈਂ ਤਪੱਸਿਆ ਕਰਨ ਜੰਗਲ ਚਲਾ ਜਾਵਾਂਗਾ, ਤੂੰ ਉਸ ਨੂੰ ਹੁਣੇ ਮੇਰੇ ਕੋਲ ਭੇਜ ਦੇ। ਇੱਧਰ ਰਾਜਕੁਮਾਰ ਚੰਦਰਹਾਸ ਪੂਜਾ ਦੀ ਸਮੱਗਰੀ ਲੈ ਕੇ ਮੰਦਰ ਵੱਲ ਜਾ ਰਿਹਾ ਸੀ ਤਾਂ ਮੰਤਰੀ ਪੁੱਤਰ ਮਦਨ ਰਾਜਾ ਦਾ ਸੁਨੇਹਾ ਲੈ ਕੇ ਬੜੀ ਉਮੰਗ ਨਾਲ ਉਸ ਨੂੰ ਰਸਤੇ 'ਚੋਂ ਮਿਲਿਆ। ਮਦਨ ਨੇ ਪੂਜਾ ਵਾਲਾ ਸਾਰਾ ਸਮਾਨ ਐ ਕਹਿ ਕੇ ਖੁਦ ਲੈ ਲਿਆ ਕਿ ਮੈਂ ਦੇਵੀ ਦੀ ਪੂਜਾ ਕਰਵਾਉਂਦਾ ਹਾਂ, ਤੁਹਾਨੂੰ ਮਹਾਰਾਜ ਨੇ ਹੁਣੇ ਬੁਲਾਇਆ ਏ। ਤੇ ਚੰਦਰਹਾਸ ਨੂੰ ਉਸ ਦੇ ਰਾਜ ਭਵਨ ਉਹਨੇ ਭੇਜ ਦਿੱਤਾ। ਜਿਸ ਮਹੂਰਤ ਵਿੱਚ ਦ੍ਰਿਸ਼ਟ ਬੁੱਧੀ ਨੇ ਚੰਦਰਹਾਸ ਨੂੰ ਮਾਰਨ ਦੀ ਵਿਵਸਥਾ ਕੀਤੀ ਸੀ, ਉਸੇ ਮਹੂਰਤ ਵਿੱਚ ਰਾਜ ਭਵਨ 'ਚੋਂ ਚੰਦਰਹਾਸ ਦਾ ਰਾਜਕੁਮਾਰੀ ਦੇ ਨਾਲ ਵਿਆਹ ਹੋ ਰਿਹਾ ਸੀ। ਮੰਤਰੀ ਪੁੱਤਰ ਮਦਨ ਜਦ ਪੂਜਾ ਦਾ ਥਾਲ ਲੈ ਕੇ ਦੇਵੀ ਦੇ ਮੰਦਰ ਪਹੁੰਚਿਆ ਤਾਂ ਹਤਿਆਰੇ ਨੇ ਉਸੇ ਸਮੇਂ ਉਸ ਦਾ ਸਿਰ ਕੱਟ ਦਿੱਤਾ। ਦ੍ਰਿਸ਼ਟ ਬੁੱਧੀ ਨੂੰ ਜਦ ਪਤਾ ਲੱਗਿਆ ਕਿ ਚੰਦਰਹਾਸ ਤਾਂ ਰਾਜਕੁਮਾਰੀ ਨਾਲ ਵਿਆਹ ਕਰਕੇ ਰਾਜਾ ਹੋ ਗਿਆ ਤੇ ਉਸ ਦੇ ਪੁੱਤਰ ਦਾ ਕਤਲ ਹੋ ਗਿਆ, ਤਾਂ ਉਸ ਦਾ ਪੁੱਤਰ ਮਾਰਿਆ ਗਿਆ, ਤਾਂ ਵਿਆਕੁਲ ਹੋ ਕੇ ਉਹ ਦੇਵੀ ਦੇ ਮੰਦਰ ਵੱਲ ਭੱਜਿਆ। ਪੁੱਤਰ ਦਾ ਸਰੀਰ ਦੇਖਦੇ ਹੀ ਦੁੱਖ ਦੇ ਕਾਰਨ ਉਸਨੇ ਤਲਵਾਰ ਕੱਢ ਕੇ ਆਪਣਾ ਵੀ ਸਿਰ ਕੱਟ ਲਿਆ। ਸੰਜੋਗਵਸ਼ ਦ੍ਰਿਸ਼ਟ ਬੁੱਧੀ ਨੂੰ ਜਾਂਦੇ ਹੋਏ ਰਾਜਕੁਮਾਰ ਚੰਦਰਹਾਸ ਨੇ ਦੇਖ ਲਿਆ ਸੀ। ਉਹ ਵੀ ਉਸੇ ਵੇਲੇ ਆਪਣਾ ਘੋੜਾ ਲੈ ਕੇ ਉਸੇ ਦਿਸ਼ਾ ਵੱਲ ਚੱਲ ਪਿਆ ਜਿੱਧਰ ਕੁਝ ਸਮਾਂ ਪਹਿਲਾਂ ਉਸ ਦਾ ਸਹੁਰਾ ਮੰਤਰੀ ਦ੍ਰਿਸ਼ਟ ਬੁੱਧੀ ਗਿਆ ਸੀ। ਉਹ ਥੋੜੀ ਦੇਰ ਚੋਂ ਮੰਦਰ ਆ ਗਿਆ ਤੇ ਉੱਥੇ ਆਪਣੇ ਸਹੁਰੇ ਤੇ ਸਾਲੇ ਦੇ ਕੱਟੇ ਹੋਏ ਸਿਰ ਦੇਖੇ। ਉਹ ਇਹ ਦੇਖ ਕੇ ਸਾਰਾ ਮਾਮਲਾ ਸਮਝ ਗਿਆ ਤੇ ਦੋ ਮੌਤਾਂ ਕਾਰਨ ਉਸ ਨੂੰ ਬਹੁਤ ਦੁੱਖ ਹੋਇਆ। ਉਸਨੇ ਨਿਸ਼ਚਾ ਕਰਕੇ ਆਪਣੇ ਬਲੀਦਾਨ ਲਈ ਤਲਵਾਰ ਖਿੱਚੀ ਤੇ ਉਸੇ ਸਮੇਂ ਮਾਂ ਭਵਾਨੀ ਪ੍ਰਗਟ ਹੋ ਗਈ। ਉਸਨੇ ਕਿਹਾ, ਪੁੱਤਰ, ਇਹ ਦ੍ਰਿਸ਼ਟ ਬੁੱਧੀ ਬੜਾ ਦੁਸ਼ਟ ਸੀ ਤੇ ਸਦਾ ਤੈਨੂੰ ਮਾਰਨ ਦੀ ਕੋਸ਼ਿਸ਼ ਵਿੱਚ ਲੱਗਿਆ ਰਹਿੰਦਾ ਸੀ। ਇਸ ਦਾ ਪੁੱਤਰ ਮਦਨ ਸੱਜਣ ਤੇ ਭਗਵਾਨ ਦਾ ਭਗਤ ਸੀ, ਪਰ ਉਸਨੇ ਤੇਰੇ ਵਿਆਹ ਦੇ ਸਮੇਂ ਤੈਨੂੰ ਆਪਣਾ ਸਰੀਰ ਦੇਣ ਦਾ ਸੰਕਲਪ ਕੀਤਾ ਸੀ, ਇਸ ਲਈ ਇਹ ਵੀ ਮਾਰਿਆ ਗਿਆ। ਹੁਣ ਤੂੰ ਵਰਦਾਨ ਮੰਗ। ਇਹ ਸੁਣ ਚੰਦਰਹੰਸ ਨੇ ਹੱਥ ਜੋੜ ਕੇ ਕਿਹਾ ਕਿ ਮਾਤਾ, ਤੁਸੀਂ ਖੁਸ਼ ਹੋ ਤਾਂ ਇਹੋ ਜਿਹਾ ਵਰ ਦਿਓ ਜਿਸ ਨਾਲ ਸ਼੍ਰੀ ਹਰੀ ਚੋਂ ਮੇਰੀ ਭਗਤੀ ਜਨਮਾਂ ਜਨਮਾਂ ਤੱਕ ਬਣੀ ਰਹੇ ਤੇ ਇਸ ਦ੍ਰਿਸ਼ਟ ਬੁੱਧੀ ਦੇ ਅਪਰਾਧ ਨੂੰ ਤੁਸੀਂ ਮਾਫ ਕਰ ਦਿਓ। ਮੇਰੇ ਕਰਕੇ ਮਰਨ ਵਾਲੇ ਇਹਨਾਂ ਦੋਵਾਂ ਨੂੰ ਤੁਸੀਂ ਜਿਉਂਦਾ ਕਰ ਦਿਓ। ਦੇਵੀ ਮਾਂ ਤਥਾਸਤੂ ਕਹਿ ਕੇ ਅੰਤਰ ਧਿਆਨ ਹੋ ਗਈ। ਦ੍ਰਿਸ਼ਟ ਬੁੱਧੀ ਤੇ ਮਦਨ ਉਸੇ ਵੇਲੇ ਉੱਠ ਖੜੇ ਹੋਏ। ਸਾਰੀ ਗੱਲ ਦਾ ਪਤਾ ਲੱਗਣ ਤੇ ਮੰਤਰੀ ਦ੍ਰਿਸ਼ਟ ਬੁੱਧੀ ਰਾਜਕੁਮਾਰ ਚੰਦਰਹਾਸ ਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗਣ ਲੱਗਿਆ। ਰਾਜਕੁਮਾਰ ਚੰਦਰਹਾਸ ਨੇ ਉਹਨਾਂ ਨੂੰ ਚੁੱਕਿਆ ਤੇ ਆਪਣੇ ਨਾਲ ਸੀਨੇ ਨਾਲ ਲਗਾ ਲਿਆ। ਮੰਤਰੀ ਹੁਣ ਪੂਰੀ ਤਰ੍ਹਾਂ ਬਦਲ ਕੇ ਭਗਵਾਨ ਦਾ ਪਰਮ ਭਗਤ ਹੋ ਗਿਆ। ਮਦਨ ਤਾਂ ਪਹਿਲਾਂ ਹੀ ਭਗਤ ਸੀ। ਉਸਨੇ ਚੰਦਰਹਾਸ ਦਾ ਬੜਾ ਆਦਰ ਕੀਤਾ। ਸਾਰੇ ਮਿਲ ਕੇ ਖੁਸ਼ੀ-ਖੁਸ਼ੀ ਘਰ ਵਾਪਸ ਆ ਗਏ। ਦੋਸਤੋ, ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਆ ਕਿ ਮਾਫੀ, ਦਇਆ ਤੇ ਭਗਤੀ ਜ਼ਿੰਦਗੀ ਦੇ ਅਸਲੀ ਮੁੱਲ ਹਨ, ਜੋ ਇਨਸਾਨ ਨੂੰ ਉਸ ਦੀ ਅੰਦਰੂਨੀ ਸ਼ਕਤੀ ਨਾਲ ਜੋੜਦੇ ਆ ਤੇ ਉਸ ਨੂੰ ਤਰੱਕੀ ਵੱਲ ਲੈ ਜਾਂਦੇ ਆ। ਚੰਦਰਹਾਸ ਚੋਂ ਇਹ ਤਿੰਨੇ ਗੁਣ ਸਨ ਜਿਸ ਕਾਰਨ ਹੀ ਉਸਨੇ ਸਾਰਿਆਂ ਨੂੰ ਉਸ ਮਾਲਕ ਨਾਲ ਜੋੜਿਆ। ਜੇਕਰ ਇਹ ਤਿੰਨੇ ਗੁਣ ਤੁਹਾਡੇ ਵਿੱਚ ਹਨ ਤਾਂ ਕੋਈ ਵੀ ਤੁਹਾਨੂੰ ਕਾਮਯਾਬ ਹੋਣ ਤੋਂ ਨਹੀਂ ਰੋਕ ਸਕਦਾ। ਇਸ ਦੇ ਨਾਲ ਹੀ ਇਹ ਕਹਾਣੀ ਇਹ ਵੀ ਸਿਖਾਉਂਦੀ ਹੈ ਕਿ ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਉਹ ਮਾਲਕ ਬਹੁਤ ਵੱਡਾ। ਜੋ ਤੁਹਾਡੀ ਕਿਸਮਤ ਵਿੱਚ ਉਸ ਮਾਲਕ ਨੇ ਲਿਖ ਦਿੱਤਾ, ਉਹ ਕਿਸੇ ਦੇ ਚਾਹੁਣ ਤੇ ਬਦਲ ਨਹੀਂ ਸਕਦਾ। ਉਹ ਤੁਹਾਨੂੰ ਜ਼ਰੂਰ ਮਿਲੇਗਾ। ਕੋਈ ਲੱਖ ਕੋਸ਼ਿਸ਼ ਕਰ ਲੇ, ਪਰ ਉਹ ਉਹਨੂੰ ਰੋਕ ਨਹੀਂ ਸਕਦਾ। ਸੋ ਦੋਸਤੋ, ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਉਸ ਦੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਲੈਣਾ ਤਾਂ ਜੋ ਤੁਹਾਨੂੰ ਸਾਡੀਆਂ ਹਰ ਵੀਡੀਓ ਸਭ ਤੋਂ ਪਹਿਲਾਂ ਮਿਲ ਸਕੇ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਤੇ ਅਗਲੀ ਕਹਾਣੀ ਦੇ ਨਾਲ। ਤਦ ਤੱਕ ਆਪਣਾ ਰੱਖਣਾ ਜੀ ਬਹੁਤ ਜ਼ਿਆਦਾ ਖਿਆਲ। ਰੱਬ ਰਾਖਾ।